ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਤਰਨ ਤਾਰਨ ਦੇ ਵਿੱਚ ਔਰ ਪੂਰੀ ਦੁਨੀਆ ਦੇ ਕੋਨੇ-ਕੋਨੇ ਤੇ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਜਿਹੜੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਲੰਗਰ ਜਿਹੜੇ ਵਰਤਾਏ ਜਾਂਦੇ ਨੇ ਜੀ। ਔਰ ਇਹਨਾਂ ਲੰਗਰਾਂ ਦੇ ਉੱਤੇ, ਜਿੱਥੇ ਲੰਗਰ ਵਰਤਾਏ ਜਾਂਦੇ ਨੇ, ਉੱਥੇ ਬੂਟਿਆਂ ਦੇ ਲੰਗਰ ਵੀ ਲਗਾਏ ਜਾਣਗੇ, ਕਿਉਂਕਿ ਕਿੰਨਾ ਤਾਪਮਾਨ ਵਧਿਆ ਔਰ ਇੱਕ ਮੈਸੇਜ ਆ ਕਿ ਕੁਦਰਤ ਨੂੰ ਪਿਆਰ ਕਰਨਾ ਬੜਾ ਜ਼ਰੂਰੀ ਹੈ। ਔਰ ਬੂਟਿਆਂ ਦੇ ਲੰਗਰ ਵੀ ਜਿਹੜੇ ਆ, ਉਹ ਥਾਂ ਥਾਂ ਤੇ ਵਰਤਾਏ ਜਾਣਗੇ। ਸੋ ਇਹ ਸਾਰੀ ਬਖਸ਼ਿਸ਼ ਗੁਰੂ ਸਾਹਿਬ ਦੇ ਸਦਕਾ ਹੀ, ਜਿਹੜੇ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਇਹ ਲੰਗਰ ਜਿਹੜੇ ਲਗਾਏ ਗਏ ਨੇ। ਔਰ ਸ਼ਹੀਦੀ ਦਿਹਾੜਾ ਹਰ ਸਾਲ ਜਿਵੇਂ ਸੰਗਤਾਂ ਮਨਾਉਂਦੀਆਂ ਨੇ, ਉੱਥੇ ਸਾਡੇ ਪੰਜਾਬ ਦਾ ਯੂਥ, ਨੌਜਵਾਨ ਵੀਰ ਜਿਹੜੇ ਛਬੀਲਾਂ ਤੇ ਸੇਵਾ ਕਰਦੇ ਆ ਨਾ, ਉਹ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਉਹ ਵੀਰ ਕੀ ਕਰਦੇ ਪਏ ਆ ਕਿ ਸੇਵਾ ਕਰਦੇ ਨਾਲ ਨਾਲ ਛਬੀਲਾਂ ਦੇ ਉੱਤੇ ਗਾਣੇ ਲਾਈ ਜਾਂਦੇ ਡੀਜਿਆਂ ਦੇ ਉੱਤੇ। ਔਰ ਜਦੋਂ ਗਾਣੇ ਚੱਲਦੇ ਆ ਡੀਜਿਆਂ ਦੇ ਉੱਤੇ, ਤਾਂ ਉੱਥੇ ਗੁਰੂ ਸਾਹਿਬ ਦੀ ਬੇਅਦਬੀ ਆ, ਕਿਉਂਕਿ ਠੰਡੇ ਮਿੱਠੇ ਜਲ ਤੇ ਛਬੀਲ ਅਸੀਂ ਤਾਂ ਲਾਉਣੀ ਸੀ ਕਿ ਕੋਈ ਜਲ ਛਕਣ ਆਵੇ ਤਾਂ ਉਹਨੂੰ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਮਹਿਸੂਸ ਹੋਵੇ ਕਿ ਕਿਵੇਂ ਪੰਚਮ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਸੀ, ਕਿਵੇਂ ਪੰਚਮ ਪਾਤਸ਼ਾਹ ਦੇ ਸਿਰ ਤੇ ਰੇਤ ਪਾਈ ਗਈ ਸੀ, ਰੋੜੇ ਮਾਰੇ ਗਏ ਸੀ, ਕਿਵੇਂ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਨੇ। ਔਰ ਜਦੋਂ ਜਲ ਛਕਣਗੇ ਤਾਂ ਸ਼ਬਦ ਚੱਲਦੇ ਹੋਣਗੇ ਤਾਂ ਉਹਨਾਂ ਦੇ ਮਨ ਨੂੰ ਸ਼ਾਂਤੀ ਆਵੇ। ਤੇ ਜੇ ਆਪਾਂ ਛਬੀਲ ਤੇ ਗਾਣੇ ਲਾਉਣੇ ਆ ਤਾਂ ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਹੋ ਜਾਂਦੀ ਹੈ, ਇਹ ਕੋਈ ਸੇਵਾ ਨਹੀਂ ਹੁੰਦੀ। ਸੋ ਇਹ ਸਾਰੀਆਂ ਬੇਨਤੀਆਂ ਯੂਥ ਨੂੰ ਆ ਕਿ ਅੱਜ ਕੱਲ੍ਹ ਦੇ ਮੁੰਡੇ ਪਿੰਡਾਂ 'ਚ ਛਬੀਲਾਂ ਲਾਉਂਦੇ ਨੇ ਤੇ ਜਿੱਥੇ ਵੀ ਛਬੀਲਾਂ ਲਾਉਂਦੇ ਨੇ, ਡੀਜੇ ਲਾ ਕੇ ਛਬੀਲਾਂ ਦੇ ਗਾਣੇ ਲੱਗੇ ਹੁੰਦੇ ਨੇ, ਜੋ ਬਹੁਤ ਗਲਤ ਆ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਕਿਸੇ ਵੀ ਛਬੀਲ ਦੇ ਉੱਤੇ ਗਾਣੇ ਨਹੀਂ ਲੱਗੇ ਹੋਣੇ ਚਾਹੀਦੇ, ਧਾਰਮਿਕ ਸ਼ਬਦ ਲੱਗਣ, ਜਿਹਦੇ ਨਾਲ ਸੰਗਤਾਂ ਵਿੱਚ ਵਧੀਆ ਮੈਸੇਜ ਆਵੇ ਕਿ ਸਿੱਖ ਕੌਮ ਵਧੀਆ ਜਿਹੜੀ ਸੇਵਾ ਕਰ ਰਹੀ ਆ। ਹੁਣ ਹਾਂਜੀ, ਤੇ ਜਿਹੜੇ ਸੇਵਾਦਾਰ ਸੇਵਾ ਕਰਦੇ ਨੇ, ਉਹਨਾਂ ਲਈ ਇੱਕ ਹੋਰ ਜ਼ਰੂਰੀ ਇਹ ਬੇਨਤੀਆਂ ਨੇ, ਤਿੰਨ ਚਾਰ ਬੇਨਤੀਆਂ ਛਬੀਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਜਿਹੜੇ ਸੇਵਾਦਾਰ ਸੇਵਾ ਕਰਦੇ ਨੇ, ਗਰਮੀ ਬਹੁਤ ਆ ਔਰ ਕਈ ਵਾਰ ਦੇਖਿਆ ਕਿ ਬੱਚੇ ਵੀ ਰਕਸ਼ਿਆਂ ਤੇ ਜਾਂ ਮੋਟਰਸਾਈਕਲਾਂ ਤੇ ਆਪਣੇ ਮਾਂ ਪਿਓ ਦੇ ਨਾਲ ਹੁੰਦੇ ਨੇ, ਕਈ ਵਾਰ ਐਂਬੂਲੈਂਸ ਵੀ ਹੁੰਦੀ ਆ। ਆਪਾਂ ਟ੍ਰੈਫਿਕ ਦਾ ਬੜਾ ਧਿਆਨ ਰੱਖਣਾ। ਉਹਦੇ ਲਈ ਕਰਨਾ ਕੀ ਪਊਗਾ ਕਿ ਸਾਨੂੰ ਆਪਣੇ ਸੇਵਾਦਾਰ, ਦੋ ਤੋਂ ਚਾਰ ਸੇਵਾਦਾਰ ਸੜਕ ਤੇ ਮੌਜੂਦ ਰੱਖਣੇ ਪੈਣਗੇ ਕਿ ਜਿਹੜੇ ਟ੍ਰੈਫਿਕ ਨੂੰ ਕੰਟਰੋਲ ਕਰਦੇ ਰਹਿਣ, ਕਿਉਂਕਿ ਟ੍ਰੈਫਿਕ ਵਧਣ ਦੇ ਨਾਲ ਗਰਮੀ ਬਹੁਤ ਆ ਔਰ ਟ੍ਰੈਫਿਕ ਦੇ ਵਿੱਚ ਫਸੇ ਬਜ਼ੁਰਗ, ਟ੍ਰੈਫਿਕ ਦੇ ਵਿੱਚ ਫਸੇ ਬੱਚਿਆਂ ਨੂੰ ਮੁਸ਼ਕਲ ਆ ਸਕਦੀ ਆ। ਔਰ ਤੀਸਰੀ ਗੱਲ ਆ ਕਿ ਸੇਵਾ ਕਰਦੇ ਸਮੇਂ ਧਿਆਨ ਰੱਖੋ ਕਿ ਕੋਈ ਮੋਨਾ ਬੰਦਾ ਜੇ ਸੇਵਾ ਕਰਨੀ ਚਾਹੁੰਦਾ ਤਾਂ ਉਹਨੂੰ ਆਪਣਾ ਸਿਰ ਢੱਕਣਾ ਬਹੁਤ ਜ਼ਰੂਰੀ ਆ। ਇਹਦੇ ਨਾਲ ਵੀ ਗੁਰੂ ਦੀ ਮਰਿਆਦਾ ਜਿਹੜੀ ਕਾਇਮ ਰਹਿੰਦੀ ਆ ਕਿ ਸੇਵਾ ਕਰਨ ਵਾਲੇ ਬੰਦਾ ਆਪਣਾ ਸਿਰ ਢੱਕਿਆ ਹੋਵੇ। ਔਰ ਚੌਥੀ ਬੇਨਤੀ ਆ ਕਿ ਜਦੋਂ ਆਪਾਂ ਲੰਗਰ ਦੇ ਵਿੱਚ, ਛਬੀਲਾਂ ਦੇ ਵਿੱਚ ਆਪਾਂ ਲੰਗਰ ਵਰਤਾਉਣਾ, ਤਾਂ ਉੱਥੇ ਡੂਨੇ ਔਰ ਡਿਸਪੋਜ਼ਲ ਗਲਾਸ ਹੈ ਵੇਚਦੇ ਹੋ, ਉਹਨਾਂ ਦਾ ਖਿਲਾਰਾ ਬੜਾ ਪੈ ਜਾਂਦਾ। ਔਰ ਇਹ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਬਣਦੀ, ਜਿਨ੍ਹਾਂ ਨੇ ਸਾਰਾ ਪ੍ਰਬੰਧ ਕੀਤਾ ਹੁੰਦਾ, ਸੇਵਾਦਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿਵੇਂ ਛਬੀਲ ਸਮਾਪਤ ਹੁੰਦੀ ਆ ਔਰ ਸਾਰੇ ਡੂਨੇ, ਸਾਰੇ ਡਿਸਪੋਜ਼ੇਬਲ ਨੂੰ ਇਕੱਠਿਆਂ ਕਰਕੇ ਖਿਲਾਰਾ ਨਾ ਪੈਣ ਦਿੱਤਾ ਜਾਵੇ, ਡਸਟਬਿਨਾਂ 'ਚ ਪਾਇਆ ਜਾਵੇ। ਔਰ ਟ੍ਰੈਫਿਕ ਦਾ ਵੀ ਖਾਸ ਧਿਆਨ ਰੱਖੋ।
ਔਰ ਖਾਸ ਧਿਆਨ ਰੱਖੋ ਕਿ ਖਿਲਾਰਾ ਨਹੀਂ ਪੈਣ ਦੇਣਾ। ਆਪਾਂ ਇਹ ਨਹੀਂ ਕਰਨਾ ਕਿ ਅਸੀਂ ਗੁਰੂ ਦੀ ਸੇਵਾ ਕੀਤੀ ਹੈ ਤੇ ਸੇਵਾ ਖਤਮ ਹੋ ਗਈ ਤਾਂ ਆਪਣੇ ਰੋਡ ਦੇ ਉੱਤੇ ਖਿਲਾਰਾ ਪਿਆ ਰਹੇ, ਇਹ ਵੀ ਸਾਨੂੰ ਸ਼ੋਭਾ ਨਹੀਂ ਦਿੰਦਾ। ਔਰ ਇੱਕ ਡੀਜੇ ਦੇ ਗਾਣੇ ਨਹੀਂ ਚੱਲਣੇ ਚਾਹੀਦੇ, ਟ੍ਰੈਫਿਕ ਦਾ ਧਿਆਨ ਰੱਖੋ, ਨੰਗੇ ਸਿਰ ਕੋਈ ਸੇਵਾ ਨਾ ਕਰੇ। ਤੇ ਚੌਥੀ ਗੱਲ ਹੈ ਕਿ ਖਿਲਾਰਾ ਨਾ ਪਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਔਰ ਸੇਵਾ ਕਰਨੀ ਆ ਕਿ ਸਾਡੀਆਂ ਝੋਲੀਆਂ ਗੁਰੂ ਸਾਹਿਬ ਖੁਸ਼ੀ ਨਾਲ ਭਰ ਦੇਣ ਔਰ ਸੇਵਾ ਦੇ ਨਾਲ ਨਾਲ ਸਾਡਾ ਇੱਕ ਮੈਸੇਜ ਆਵੇ, ਅਸੀਂ ਮਹਿਸੂਸ ਕਰੀਏ ਕਿ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਆ। ਔਰ ਆਪਾਂ ਛਬੀਲ ਲਾਉਂਦੇ ਕਿਉਂ ਆ? ਛਬੀਲ ਤਾਂ ਲਾਉਂਦੇ ਆ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਆਪਣੇ ਹੱਥੀਂ ਸੇਵਾ ਕਰਦੇ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਪਾਣੀ ਵਿੱਚ ਗੁੜ ਮਿਲਾ ਕੇ, ਜਲ ਦੇ ਵਿੱਚ ਗੁੜ ਮਿਲਾ ਕੇ ਸੰਗਤਾਂ ਨੂੰ ਆਪਣੇ ਹੱਥੀਂ ਆਪ ਛਕਾਇਆ ਕਰਦੇ ਸੀ, ਜੋ ਸੰਗਤਾਂ ਗੁਰੂ ਘਰ ਸੇਵਾ ਕਰਦੀਆਂ ਸੀ। ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸੋਚ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ, ਸੋਚ ਤੇ ਪਹਿਰਾ ਦਿੰਦਿਆਂ ਹੋਇਆਂ ਸਿੱਖ ਕੌਮ ਦੁਨੀਆ ਦੇ ਕੋਨੇ-ਕੋਨੇ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਛਬੀਲਾਂ ਲਾਉਂਦੀ ਹੈ। ਸੋ ਧਿਆਨ ਰੱਖੋ ਇੰਨੀਆਂ ਕੁ ਬੇਨਤੀਆਂ ਦਾ। ਸੋ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।